ਤੜਕੇ ਤੜਕੇ ਪੁਲਿਸ ਨੇ ਮਾਰ ਲਿਆ ਛਾਪਾ ਤੇ ਹੱਥ ਲੱਗਿਆ ਅਜਿਹਾ ਸਮਾਨ, ਪੈ ਗਈਆਂ ਭਾਜੜਾਂ। ਫਿਰੋਜ਼ਪੁਰ ਦੇ ਥਾਣਾ ਸਿਟੀ ਦੀ ਪੁਲਿਸ ਨੇ ਦੋ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕਰਕੇ ਭਾਰੀ ਮਾਤਰਾ 'ਚ ਪਾਬੰਦੀਸ਼ੁਦਾ ਗੋਲੀਆਂ ਤੇ ਚਾਈਨੀਜ਼ ਡੋਰ ਬਰਾਮਦ ਕੀਤੀ ਹੈ। ਥਾਣਾ ਸਿਟੀ ਦੀ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਫਿਰੋਜ਼ਪੁਰ ਦੀ ਕ੍ਰਿਸ਼ਨਾ ਨਗਰੀ ਦੀ ਗਲੀ ਦੇ ਵਿੱਚ ਰਿਹਾਇਸ਼ੀ ਖੇਤਰ ਦੇ ਵਿੱਚ ਕੰਡਮ ਮਕਾਨ ਦੇ ਅੰਦਰ ਇੱਕ ਮੈਡੀਕਲ ਫਰਮ ਵੱਲੋਂ ਅਣਅਧਿਕਾਰਤ ਤੌਰ ਤੇ ਜਿਹੜੀਆਂ ਨਸ਼ੀਲੀਆਂ ਗੋਲੀਆਂ ਰੱਖੀਆਂ ਹੋਈਆਂ ਸੀ। ਇਸ ਤੋਂ ਇਲਾਵਾ ਚਾਈਨਾ ਡੋਰ ਵੀ ਰੱਖੀ ਹੋਈ ਸੀ ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਹਨਾਂ ਦੇ ਕੋਲੋਂ ਨਸ਼ੀਲੀਆਂ ਗੋਲੀਆਂ ਸਮੇਤ ਵੱਖ-ਵੱਖ ਥਾਵਾਂ ਤੋਂ ਜਿਹੜੀ ਕਿ ਇਹ ਚਾਈਨਾ ਡੋਰ ਵੀ ਬਰਾਮਦ ਕੀਤੀ ਹੈ।
ਸਾਨੂੰ ਇੱਕ ਗੁਪਤ ਇਨਫੋਰਮੇਸ਼ਨ ਮਿਲੀ ਸੀ ਜੀ, ਇਹ ਜਿਹੜੇ ਲੋਕ ਇੱਥੋਂ ਦੇ ਜੇ ਕੋਈ ਸ਼ਰਾਰਤੀ ਅਨਸਰ ਨੇ ਜਿਹੜੇ ਆ ਬਾਹਰੋਂ ਜਿਹੜੀ ਚਾਈਨਾ ਡੋਰ ਨੂੰ ਮਿਲਾ ਕੇ ਤੇ ਕਿਸੇ ਗੋਦਾਮ ਦੇ ਵਿੱਚ ਸਟੋਰ ਕੀਤਾ ਹੋਇਆ, ਉੱਥੇ ਮੈਂ ਆਪਦੀ ਪੁਲਿਸ ਸਮੇਤ ਮੈंने ਉੱਥੇ ਆਪਣੀ ਰੇਡ ਮਾਰੀ ਸੀ। ਦੌਰਾਨੇ ਰੇਡ ਮੈਨੂੰ ਉੱਥੇ ਭਾਰੀ ਮਾਤਰਾ ਦੇ ਵਿੱਚ ਮੈਡੀਸਿਨ ਤੇ ਜਿਹੜੀ ਚਾਈਨਾ ਡੋਰ ਬਰਾਮਦ ਹੋਈ ਹੈ। ਉਹਨੂੰ ਅਸੀਂ ਜੋ ਸਾਡੀ ਮਤਲਬ ਡਰੱਗ ਇੰਸਪੈਕਟਰ ਨੂੰ ਬੁਲਾ ਕੇ ਤੇ ਅਸੀਂ ਉਹ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਹੈ। ਤੇ ਇਹ ਜਿਹੜਾ ਕਪੂਰ ਫਰਮ ਮੈਡੀਕਲ ਸਟੋਰ ਦੇ ਇੱਕ ਫਰਮ ਚੱਲਦੀ ਹੈ, ਉਹਨਾਂ ਦੇ ਨਾਂ ਦਾ ਸਾਨੂੰ ਪਤਾ ਲੱਗਾ ਵੀ ਇਹ ਉਹਨਾਂ ਦੀ ਥਾਂ ਹੈ ਤੇ ਉਹਨਾਂ 'ਤੇ ਅਸੀਂ ਵੱਖ-ਵੱਖ ਜਿਹੜੀਆਂ ਜਗ੍ਹਾ 'ਤੇ ਅਸੀਂ ਰੇਡ ਮਾਰ ਕੇ ਤੇ ਕਾਫੀ ਭਾਰੀ ਮਾਤਰਾ ਦੇ ਵਿੱਚ ਮੈਡੀਸਿਨ ਅਤੇ ਚਾਈਨਾ ਡੋਰ ਬਰਾਮਦ ਕੀਤੀ ਹੈ।
ਸਰ, ਅੱਗੇ ਵੀ ਇਹ ਕਾਰਵਾਈ ਇਸੇ ਤਰ੍ਹਾਂ ਜਾਰੀ ਰਹੇਗੀ, ਕਿਉਂਕਿ ਅੱਗੇ ਬਸੰਤ ਦਾ ਤਿਉਹਾਰ ਜਿਹੜਾ ਉਹ ਆ ਰਿਹਾ ਤੇ ਕਾਫੀ ਚਾਈਨਾ ਡੋਰ ਜਿਹੜੀ ਉਹ ਫਿਰੋਜ਼ਪੁਰ ਵਿੱਚ ਵਿਕਦੀ ਹੈ।
ਹਾਂ, ਇਹ ਮੈਂ ਪਹਿਲਾਂ ਵੀ ਇੱਕ ਦੋ ਵਾਰੀ ਮੈਂ ਬੈਟ ਦੇ ਚੁੱਕਾ ਵੀ ਜਿਹੜੇ ਸ਼ਰਾਰਤੀ ਅਨਸਰ ਨੇ ਇਹੋ ਜਿਹੀ ਜਿਵੇਂ ਚਾਈਨਾ ਡੋਰ, ਜਿਵੇਂ ਪਰਾਗਾ ਵੇਚਣਾ, ਅਸੀਂ ਹੁਣ ਉੱਥੇ ਜਿਹੜੀ ਰੇਡ ਮਾਰੀ ਸੀ ਉੱਥੇ ਸਾਨੂੰ ਪਰਾਗਾ ਜਿਹੜੇ ਆਪਣੇ ਕੈਪਸੂਲ ਨੇ ਇਹ 2,87,200 ਮਿਲੇ ਆ। ਉਦੋਂ ਬਾਅਦ ਪਲਾਂਟਾ ਜਿਹੜੇ ਨੇ ਉਹ 1,02,500 ਹੈ ਜੀ। ਅਤੇ ਇਹਦੇ ਤੋਂ ਇਲਾਵਾ ਜਿਹੜੀ ਅਦਰ ਜਿਹੜੀਆਂ ਟੈਬਲੇਟ ਵਗੈਰਾ ਮਿਲੇ 1,16,400 ਹੈ ਅਤੇ 270 ਪੀਸ ਜਿਹੜੇ ਆ ਚਾਈਨਾ ਡੋਰ ਦੇ ਸਾਨੂੰ ਬਰਾਮਦ ਹੋਏ ਆ। ਇਹਨਾਂ ਵੱਖ-ਵੱਖ ਦੋ ਜਗ੍ਹਾ ਤੋਂ ਬਰਾਮਦ ਹੋਣ ਕਰਕੇ ਦੋ ਥਾਂ 'ਤੇ ਅਸੀਂ FIR ਦਰਜ ਰਜਿਸਟਰ ਕੀਤੀ ਹੈ। ਹੁਣ ਅਸੀਂ ਇਹਦੀ ਅੱਗੇ ਜਿਹੜੀ ਇਹ ਪ੍ਰਕਿਰਿਆ ਹੈ ਉਹ ਕਰ ਰਹੇ ਹਾਂ, ਡਰੱਗ ਇੰਸਪੈਕਟਰ ਤੋਂ ਕਰਵਾ ਕੇ ਕਰਵਾਈ ਆ। ਪਰ ਇੱਥੇ ਮੈਂ ਜਿਹੜੇ ਸ਼ਰਾਰਤੀ ਅਨਸਰ ਹੈ ਉਹਨਾਂ ਨੂੰ ਇੱਕ ਸਖਤ ਦੇ ਨਾਲ ਮੈਂ ਪਹਿਲਾਂ ਵੀ ਇੱਕ ਦੋ ਵਾਰੀ ਮੈਂ ਬੋਲ ਚੁੱਕਿਆ ਅਤੇ ਹੁਣ ਵੀ ਮੈਂ ਸਖਤੀ ਨਾਲ ਬੋਲਦਾ ਵੀ ਨਾ ਮੈਂ ਚਾਈਨਾ ਡੋਰ ਵਿਕਣ ਦੇਣੀ ਹੈ ਅਤੇ ਨਾ ਇੱਥੇ ਕੋਈ ਟੈਬਲੇਟ ਜਾਂ ਕੋਈ ਜਾਂ ਇਹੋ ਜਿਹਾ ਕੋਈ ਨਸ਼ਾ ਨਾ ਵੇਚੇ। ਇਹ ਲੋਕ ਜਿਹੜੇ ਸ਼ਰਾਰਤੀ ਅਨਸਰ ਆ ਬਾਹਰੋਂ ਲਿਆ ਕੇ ਟੈਬਲੇਟ ਜਾਂ ਪ੍ਰੈਗਾ ਜਾਂ ਇਹੋ ਜਿਹੇ ਲਿਆ ਕੇ ਬੇਆਬਾਦ ਰਿਹਾਇਸ਼ੀ ਜ਼ਿਲ੍ਹੇ ਦੇ ਵਿੱਚ ਮਕਾਨ ਦੇ ਵਿੱਚ ਰੱਖ ਕੇ ਤੇ ਉਹਨਾਂ ਨੂੰ ਥੋੜ੍ਹੇ ਥੋੜ੍ਹੇ ਕਰਕੇ ਭੋਲੇ ਭਾਲੇ ਲੋਕਾਂ ਨੂੰ, ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਨੌਲੇਜ ਨਹੀਂ ਹੈ, ਉਹਨਾਂ ਨੂੰ ਦੇ ਕੇ ਤੇ ਉਹਨਾਂ ਦਾ ਜਿਹੜਾ ਆਉਣ ਵਾਲਾ ਜਿਹੜਾ ਜੀਵਨ ਹੈ ਉਹਨੂੰ ਨਸ਼ਟ ਕਰ ਰਹੇ ਨੇ। ਇਹਨਾਂ ਦੇ ਖਿਲਾਫ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਕਿੰਨੇ ਦੋਸ਼ੀ ਇਹਦੇ ਅਰੈਸਟ ਕੀਤੇ ਗਏ ਨੇ?
ਇਹਦੇ 'ਚ ਅਸੀਂ ਦੋਸ਼ੀ ਅਜੇ ਬਾਈ ਨੇਮ ਇਹਨਾਂ ਦਾ ਕਪੂਰ ਹੈ, ਤਕਰੀਬਨ ਤਿੰਨ ਬੰਦੇ ਅਸੀਂ ਹੋਰ ਨੋਮੀਨੇਟ ਕਰ ਰਹੇ ਹਾਂ ਜੀ।
ਤੇ ਕਿੰਨੇ ਕਰ ਲਏ ਸਰ?
ਨਹੀਂ, ਅਜੇ ਲੱਗੇ ਆ ਪਿੱਛੇ ਜੀ, ਇਹ ਥੋੜ੍ਹਾ ਸਾਈਡ ਹੋ ਗਿਆ ਬੰਦਾ ਜੀ, ਅਸੀਂ ਇਹਦੇ ਪਿੱਛੇ ਲੱਗੇ ਹੋਏ ਆ ਤੇ ਅਸੀਂ ਸਾਰੀ ਰਿਕਵਰੀ ਕਰਕੇ ਇਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ।
ਕੋਈ ਗੱਡੀ ਵੀ ਸਰ ਕਿਸ ਨਾਲ ਇਹਦੇ ਤੇ?
ਹਾਂ, ਇੱਕ ਗੱਡੀ ਜਿਹੜੀ ਹੈ ਉਹ ਵੀ ਅਸੀਂ ਜਿਹਦੇ ਜੋ ਚਾਈਨਾ ਡੋਰ ਸਾਨੂੰ ਮਿਲੀ ਹੈ, ਉਹਦੇ ਤੇ ਵੀ ਅਸੀਂ FIR ਦਰਜ।
ਖੈਰ ਦੱਸ ਦਈਏ ਕਿ ਗਲਤ ਤਰੀਕੇ ਦੇ ਨਾਲ ਚਾਈਨਾ ਡੋਰ ਵੀ ਵੇਚੀ ਜਾ ਰਹੀ ਹੈ, ਜਿਸ ਦੇ ਉੱਤੇ ਪਾਬੰਦੀ ਲੱਗੀ ਹੋਈ ਹੈ ਤੇ ਨਸ਼ੇ ਦੀਆਂ ਗੋਲੀਆਂ ਵੀ ਵੇਚੀਆਂ ਜਾ ਰਹੀਆਂ ਨੇ, ਜਿਹਦੇ ਚੱਲਦੇ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।